ਹਾਂਜੀ।
ਘਰੇ ਘਰੇ ਕੀਤਾ ਫੋਨ?
ਕਰੇ ਹੀ ਨਹੀਂ। ਅਸੀਂ ਐਂ ਚਾਹੁੰਦੇ ਵੀ ਸਾਡੇ ਨਾਲ ਇਸ ਤਰ੍ਹਾਂ ਕਿਸੇ ਨੇ ਕੌਣ ਕਰਦਾ ਹੈਗਾ? ਅਸੀਂ ਕਿਸੇ ਦਾ ਕੀ ਮਾੜਾ ਕਰਤਾ ਵੀਰੇ? ਅਸੀਂ ਤਾਂ ਘਰੋਂ ਹੀ ਇੰਨੇ ਦੁਖੀ ਸੀਗੇ।
ਕਿਆ ਹੋਇਆ ਕਿਆ?
ਸਾਨੂੰ ਘਰ ਦੇ ਹੀ ਇੰਨੇ ਪਰੇਸ਼ਾਨ ਕਰਦੇ ਸੀ, ਬਾਹਰ ਦੇ ਹੀ ਸਾਨੂੰ ਸੁੱਖ ਹੈਗਾ।
ਨਾ ਰੋਂਦੀ ਕਾਹਨੂੰ ਭੈਣੇ ਤੂੰ, ਹੋਇਆ ਕਿਆ ਹੈ?
ਸਾਨੂੰ ਘਬਰਾਹਟ ਆਈ ਜਾਂਦੀ।
ਤੇਰਾ ਪਿੰਡ ਕਿਹੜਾ ਹੈ?
ਬਠਿੰਡੇ ਦਾ ਹੀ ਵੀ ਤੂੰ ਦੱਸਿਆ ਤਾਂ ਹੈ ਮੈਨੂੰ, ਬਠਿੰਡੇ ਤੋਂ।
ਬਠਿੰਡੇ ਤੋਂ ਆਈ ਵੀ? ਪਿੰਡ ਕਿਹੜਾ ਤੇਰਾ? ਕੋਈ ਨਹੀਂ, ਤੂੰ ਸਾਨੂੰ ਭਰਾ ਹੀ ਸਮਝ ਆਪਣਾ। ਕਿਹੜਾ ਪਿੰਡ ਤੇਰਾ?
ਸੇਵਾਦਾਰ ਹੈ, ਇਹਨੂੰ ਦੱਸਿਆ ਤਾਂ ਮੈਂ ਕਿਹਾ ਸੇਵਾਦਾਰ ਹੈ ਮੈਂ ਕੋਲ।
ਅਸੀਂ ਸੇਵਾਦਾਰ ਇੱਥੇ। ਦੱਸ ਤੇਰੇ ਪਿੰਡ ਕਿਹੜਾ ਭੈਣੇ ਤੇਰਾ?
ਪਿੰਡ ਤਾਂ ਬਠਿੰਡੇ ਕੋਲੇ ਆ।
ਕਿਹੜਾ ਕਿਹੜਾ ਪਿੰਡ ਹੈ? ਤੂੰ ਮੈਨੂੰ ਪਿੰਡ ਤਾਂ ਦੱਸ ਦੇ। ਹੈਂ?
ਉਹ ਨੰਬਰ ਦੇ ਆਪਣੇ ਲਖਵੀਰ ਵੀਰੇ ਦਾ। ਭੈਣੇ, ਨੰਬਰ ਦੇ ਆਪਣੇ
ਤੂੰ ਮੈਨੂੰ ਪਿੰਡ ਦੱਸ ਤੇਰਾ।
ਨਹੀਂ, ਉਹ ਸਾਡੇ ਦੁਸ਼ਮਣ ਆ।
ਲਖਵੀਰ ਵੀਰੇ। ਫਿਰ
ਚਲੋ ਕਿਸੇ ਮਾਸੀ ਦੇ ਮੁੰਡੇ ਦਾ
ਅਸੀਂ ਆਹ ਨੂੰ ਰੱਜ ਰਹੇ।
ਕਿਸੇ ਮਾ
ਦੇ ਦੇ, ਮਾਸੀ ਦੇ, ਚਾਚੇ ਦਾ, ਭੂਏ ਦਾ, ਕੋਈ ਤਾਂ ਮੁੰਡਾ ਹੋਣਾ ਹੀ ਹੈ।
ਕਿਸੇ ਦਾ ਨੰਬਰ ਤਾਂ ਦਿਓ।
ਕਿਸੇ ਦਾ ਨੰਬਰ ਤਾਂ ਦੇ। ਇਹ ਮੇਰੀ ਗੱਲ ਸੁਣ, ਦੇਖ ਤੂੰ ਗੁਰੂ ਦੀ ਨਗਰੀ ਚ ਆਈ ਵੀ, ਤਖਤ ਸਾਹਿਬ ਆਈ ਵੀ, ਕੇਸਗੜ੍ਹ ਸਾਹਿਬ।
ਨਹੀਂ, ਸਾਡੇ ਸਾਡੇ
ਦੇਖ, ਗੁਰੂ ਦੀ ਨਗਰੀ ਚ ਆਈ ਵੀ, ਨਾ ਤਾਂ ਇੱਥੇ ਇੱਦਾਂ ਬੋਲੀਦਾ ਹੁੰਦਾ ਤੇ ਦੱਸ ਦੇਈਦਾ ਹੁੰਦਾ, ਫਿਕਰ ਕਰਦੇ ਹੁੰਦੇ ਘਰ ਦੇ। ਠੀਕ ਹੈ? ਤੂੰ ਮੈਨੂੰ ਕੋਈ ਗੱਲ ਨਹੀਂ, ਆਪਣੇ ਭਾਈ ਭਰਾ ਸਮਝ।
ਆ ਇਸੇ ਇੱਥੇ ਸਾਨੂੰ ਇੱਥੇ ਕੁਝ ਹੋ ਜਾਣਾ ਘਰ ਬਾਅਦ
ਪਿੰਡ ਤਾਂ ਦੱਸ ਦੇ ਕਿਹੜਾ ਫਿਰ ਤੂੰ। ਨਹੀਂ ਨਹੀਂ,
ਉਹ ਐਦਾਂ ਨਹੀਂ ਹੁੰਦਾ ਕੁਛ ਭੈਣੇ, ਐਦਾਂ ਤੈਨੂੰ ਹੋਣ
ਚ।
ਤੂੰ ਮੈਨੂੰ ਪਿੰਡ ਦੱਸ ਤੇਰਾ ਕਿਹੜਾ, ਪਿੰਡ ਦੱਸ ਦੇ ਭੈਣੇ ਕਿਹੜਾ।
ਦਿੰਦੇ ਤੈਨੂੰ।
ਨਹੀਂ ਬਈ, ਅਸੀਂ ਇੰਨੇ ਦਿਨ ਹੋ ਗਏ ਮਿੰਨਤਾਂ ਕਰੀ ਜਾਂਦੇ ਸਭ ਦੀਆਂ ਵੀ ਸਾਨੂੰ ਅਸੀਂ ਸੀ ਵੀ ਸਾਨੂੰ ਕੋਈ ਕਾਰਵਾਈ ਕੀਤੀ ਜਾਵੇ ਜਾਂ ਸਾਡੇ।
ਕਾਹਦੀ ਕਾਰਵਾਈ ਦੱਸ ਤੂੰ, ਹੋਇਆ ਕਿਆ?
ਹੋਇਆ ਕਿਆ ਹੈ?
ਅਸੀਂ ਤਾਂ ਆਪਦੇ ਘਰਦਿਆਂ ਦੀ ਕਰਵਾਉਣੀ ਹੈ, ਘਰ ਦੇ ਸਾਨੂੰ ਮਾਰਦੇ, ਇੱਥੇ ਵੀ ਘਰਦਿਆਂ ਦੀ ਸਿਆਸਤ ਹੈਗੀ, ਘਰਦਿਆਂ ਨੇ ਕਿਸੇ ਨੂੰ।
ਨਹੀਂ ਕੋਈ ਨਹੀਂ, ਅਸੀਂ ਤੇਰੀ ਮਦਦ ਕਰਾਂਗੇ। ਐਂ ਤਾਂ ਦੱਸ ਤੂੰ ਵੀ ਕਿਹੜਾ ਪਿੰਡ ਹੈ ਤੇਰਾ, ਮਾੜਾ ਜਿਹਾ ਤਾਂ ਪਤਾ ਲੱਗਾ ਪਿੰਡ ਕਿਹੜਾ।
ਬਠਿੰਡੇ ਕੋਲੇ ਹੈ।
ਉਹ ਥੋ ਬਠਿੰਡੇ ਕੋਲ, ਬਠਿੰਡਾ ਛੋਟਾ ਜਿਹਾ ਹੈ।
ਬਠਿੰਡਾ ਦਾ ਐਡਾ ਬੜਾ।
ਤੂੰ ਪਿੰਡ ਦੱਸ, ਪਿੰਡ ਦੱਸ ਤੇਰਾ ਕਿਹੜਾ, ਤੈਨੂੰ ਤੇਰੇ ਪਿੰਡ ਪਹੁੰਚਾ ਦੇਵਾਂਗੇ।
ਇੱਥੇ ਭੈਣੇ ਟ੍ਰੇਨ ਤੇ ਆਈ ਕਿ ਬੱਸ ਤੇ ਆਈ ਤੂੰ?
ਤੂੰ ਬੱਸ 'ਚ ਆਈ ਕਿ ਟ੍ਰੇਨ 'ਚ?
ਬਸ ਤੇ
ਬੱਸ ਤੇ ਆਈ।
ਅੱਜ ਹੀ ਆਈ ਤੂੰ ਭੈਣੇ ਕਿ ਕੱਲ੍ਹ ਹੀ ਆਈ?
ਆਧਾਰ ਕਾਰਡ ਹੈਗਾ ਤੇਰੇ ਕੋਲ? ਕੋਈ ਪ੍ਰੂਫ ਨਹੀਂ ਹੈਗਾ ਤੇਰੇ ਕੋਲ? ਤੇਰਾ ਲਾਗੇ ਛਾਗੇ ਪਿੰਡ ਕਿਹੜਾ ਹੈ? ਕੋਈ ਆਂਢ ਗੁਆਂਢ ਪਿੰਡ?
ਆ ਫੋਨ ਤਾਂ ਖੋਲੀ ਭੈਣੇ ਮਾੜਾ ਜਿਹਾ।
ਇਹ ਤੂੰ ਅਸੀਂ ਤੇਰੇ ਭਰਾਵਾਂ ਬਾਹਰ ਗਿਆ, ਦੱਸ ਤਾਂ ਸਹੀ। ਆ ਫੋਨ ਦੇ ਮਾੜਾ ਜਿਹਾ।
ਅਸੀਂ ਪਿੰਡ ਜਾਣਾ ਹੀ ਨਹੀਂ।
ਹੈਂ?
ਅਸੀਂ ਬਾਪੂ ਪਿੰਡ ਅਸੀਂ ਪਿੰਡ
ਪਿੰਡ ਨਹੀਂ ਭੇਜਦੇ, ਫੋਨ ਤਾਂ
ਤੈਨੂੰ
ਜਾਣਾ ਹੀ ਨਹੀਂ।
ਦੇ ਦੇ ਖੋਲ ਕੇ।
ਪਿੰਡ ਨਹੀਂ ਭੇਜਦੇ
ਅਸੀਂ ਕਿੱਦਾਂ ਦੇ ਇੱਥੇ ਮਿੰਨਤਾਂ ਕਰੀ ਜਾਂਦੇ ਹਰੇਕ ਦੀਆਂ, ਕੋਈ ਕੋਈ ਨਹੀਂ ਨਹੀਂ ਹੈਗਾ
ਯਾਰ।
ਉਹ ਅਸੀਂ ਤੇਰੇ ਨਾਲ ਖੜੇ ਆ।
ਕੋਈ ਨਹੀਂ, ਕੋਈ ਨਹੀਂ।
ਇੱਥੇ। ਅਸੀਂ ਜਿਹੜੇ ਆ ਸਾਰੀ ਜਨਤਾ ਭੇਜਦਾ ਨਾ, ਇਹ ਮੇਰਾ ਬ੍ਰਦਰ ਆ।
ਕਿਹੜੀ ਜਨਤਾ?
ਜਿਵੇਂ ਸਾਰੇ
ਤੇਰਾ ਬ੍ਰਦਰ ਕਿੱਥੇ ਦਾ ਦੱਸ ਬ੍ਰਦਰ।
ਇਹ ਸਭ ਉਹਨੇ ਵੀਡੀਓ ਪਾਈ ਹੋਈ ਆ, ਸਭ ਉਹਨੇ ਕੁਛ ਕੀਤਾ ਹੋਇਆ ਵਾ।
ਨਹੀਂ ਨਹੀਂ, ਬ੍ਰਦਰ ਦੱਸ ਦੇ, ਬ੍ਰਦਰ ਕਿੱਥੇ ਦਾ?
ਵੀ ਉਹਨੇ ਉਹਨੂੰ ਆਏ ਆ ਵੀ ਮੇਰੀ ਭੈਣ ਨਾਲ ਜਿੰਨੀ ਵੀ ਦੁਸ਼ਮਣੀ ਕੱਢੀ ਜਾਵੇ ਉਨੀ ਕੱਢਾਂ।
ਓਹੋ ਹੋ, ਅਸੀਂ ਉਹਨੂੰ ਪੁੱਛ ਲੈਂਦੇ ਬ੍ਰਦਰ ਹੈ ਤੇਰਾ ਕਿੱਥੇ ਦਾ, ਕਿਹੜੇ ਪਿੰਡ ਦਾ?
ਬਠਿੰਡੇ ਦਾ ਹੀ ਆ।
ਓਹੋ।